ਪਾਣੀ ਬਹੁਤ ਪਿਆ ਜੀ, ਸਾਰੇ ਪਿੰਡ ਹੀ ਭਰਿਆ ਪਿਆ।
ਕੱਲ 7 ਵਜੇ ਦਾ ਮੀਂਹ ਪੈਣ ਲੱਗਿਆ ਜੀ, 11:15 ਵਜੇ ਮੀਂਹ ਹਟਿਆ, 4.25 ਘੰਟੇ ਮੀਂਹ ਪਿਆ ਬਹੁਤ ਜ਼ਿਆਦਾ ਪੂਰੀ ਤੇਜ਼ੀ ਦੇ ਨਾਲ।
ਇਹ ਨਿਕਾਸੀ ਜੀ ਪਹਿਲਾਂ ਤੇ ਨਹੀਂ ਹੁੰਦੀ, ਅੱਜ ਤੋਂ 10 ਸਾਲ ਤੋਂ ਪਹਿਲਾਂ ਹੋਈ ਨਹੀਂ, ਪੁਲੀਆਂ ਬੰਦ ਆ ਜੀ।
ਇੱਧਰ ਬਿਜਲੀ ਘਰ ਹੈ, ਸਾਰਾ ਡੁੱਬਿਆ ਪਿਆ, ਨਾ ਬਿਜਲੀ ਨਾ ਸਾਨੂੰ ਪੀਣ ਨੂੰ ਪਾਣੀ।
ਕੱਲ ਦੇ 48 ਘੰਟੇ ਹੋਣ ਵਾਲੇ ਆ ਜੀ ਇਹਨੂੰ।
ਜੀ।
ਆਈਂ ਖੜਾ ਪਾਣੀ।
ਇਹਨਾਂ ਦਾ ਕੌਣ ਜ਼ਿੰਮੇਵਾਰ ਹੈ, ਪਿੰਡ ਦੀਆਂ ਪੰਚਾਇਤਾਂ ਜਾਂ ਸਰਕਾਰਾਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media। ਦੱਸ ਦਈਏ ਕਿ ਅਸੀਂ ਡਾਲਾ ਤੇ ਧੂੜਕੋਟ ਦੇ ਜੋ ਪਿੰਡ ਨੇ ਉਹਨਾਂ ਦੇ ਵਿਚਕਾਰ ਖੜੇ ਹਾਂ। ਤੁਸੀਂ ਮੇਰੇ ਪਿੱਛੇ ਪਾਣੀ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਪਾਣੀ ਹੈ ਕਿ ਜਿਹੜਾ ਕਿਸਾਨ ਹੈ ਉਹ ਵੀ ਆਪਣੇ ਖੇਤ 'ਚ ਸੀਗਾ ਤੇ ਉਹ ਇਸ ਵਕਤ ਡੁੱਬ ਚੁੱਕਿਆ ਹੈ, ਉਹਦਾ ਟਰੈਕਟਰ ਹੈ ਜੋ ਫਸ ਚੁੱਕਿਆ ਹੈ। ਇੱਥੇ ਜੋ ਹਾਲ ਨੇ ਉਹ ਤੁਸੀਂ ਇਹ ਤਸਵੀਰਾਂ ਨੇ ਜੋ ਖੁਦ ਬਿਆਨ ਕਰ ਰਹੀਆਂ ਨੇ ਕਿ ਇੱਥੋਂ ਦੇ ਹਾਲ ਕੀ ਨੇ, ਲੋਕ ਕੀ ਕੁਛ ਦੇਖ ਰਹੇ ਹੋਣਗੇ ਇੱਥੋਂ ਦੇ ਤੇ ਜਾਂ ਫਿਰ ਕੀ ਜਿਵੇਂ ਇੱਥੋਂ ਦੇ ਲੋਕਾਂ ਨੇ ਇਸ ਪਾਣੀ ਕਰਕੇ ਕੀ ਕੀ ਮੁਸੀਬਤਾਂ ਝੇਲੀਆਂ ਹੋਣਗੀਆਂ। ਤੁਸੀਂ ਦੇਖ ਸਕਦੇ ਹੋ, ਆਪਾਂ ਇੱਥੇ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪਾਣੀ ਬਹੁਤ ਪਿਆ ਜੀ, ਸਾਰੇ ਪਿੰਡ ਹੀ ਭਰਿਆ ਪਿਆ। ਧੂੜਕੋਟ ਤੇ ਜਾ ਕੇ ਵੇਖ ਲਓ, ਵੇ ਜਗ੍ਹਾ ਵੀ ਹੈ ਨਹੀਂ।
ਜੀ।
ਉੱਥੇ ਸੂਆ ਤੱਦਿਆ, ਸੂਏ ਦੇ ਵਿੱਚੋਂ ਫੇਰ ਪੱਟਿਆ, ਉੱਥੋਂ ਸਾਰਾ ਥਾਂ ਪੱਟ ਤੇ ਤੱਦਿਆ। ਇਹ ਪਾਣੀ ਉੱਧਰ ਜਾਂਦਾ, ਇੱਧਰ ਬਿਜਲੀ ਘਰ ਹੈ, ਸਾਰਾ ਡੁੱਬਿਆ ਪਿਆ, ਨਾ ਬਿਜਲੀ ਨਾ ਸਾਨੂੰ ਪੀਣ ਨੂੰ ਪਾਣੀ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੇ ਕਾਰਨ ਨੇ ਇਹਨਾਂ ਦਾ ਕੌਣ ਜ਼ਿੰਮੇਵਾਰ ਹੈ, ਪਿੰਡ ਦੀਆਂ ਪੰਚਾਇਤਾਂ ਜਾਂ ਸਰਕਾਰਾਂ?
ਸਰਕਾਰਾਂ ਜ਼ਿੰਮੇਦਾਰ ਆ, ਸੂਆ ਨਹੀਂ ਬੰਦ ਕੀਤਾ ਇਹਨਾਂ ਨੇ, ਉੱਥੇ ਟੁੱਟਿਆ ਪਿਆ ਜੀ।
ਜੀ।
ਹਾਂਜੀ, ਸਾਰਾ ਸਾਡਾ ਝੋਨਾ ਸਾਰਾ ਮਾਰਿਆ ਪਿਆ, ਤਲਾਅ ਬਣਾਏ ਪਏ ਆ।
ਜੀ।
ਹਾਂ, ਨਾ ਅਸੀਂ ਸਕਦੇ ਹਾਂ ਤੇ ਨਾ ਸਾਡੇ ਜੁੱਤੀਆਂ ਮਾਰਦੇ ਅਗਲੇ ਵੀ ਸਾਡਾ ਝੋਨਾ ਕਿਉਂ ਮਾਰਦੇ ਆ।
ਜੀ।
ਹਾਂਜੀ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਮੰਗਦੇ ਆ ਵੀ ਸਾਨੂੰ ਮੁਆਵਜ਼ਾ ਦੇਣ ਜਿਹੜਾ ਦੇਣ ਦੇਣ।
ਜੀ।
ਹਾਂ, ਮੁਆਵਜ਼ਾ 25-25 ਹਜ਼ਾਰ ਝੋਨੇ ਤੇ ਲਾ ਹਟੇ ਅਸੀਂ।
ਜੀ।
ਤੇ ਜਾਨ ਮੇਰੇ ਚ ਬਚੂਤੀ।
ਜੀ।
ਸੱਤੇ
ਜਿਹੜਾ ਪਿੱਛੇ ਪਾਣੀ ਫਿਰ ਰਿਹਾ ਹੈ, ਇਹ ਕੀ ਹੈ? ਇਹ ਛੱਪੜ ਹੈ ਕਿ ਖੇਤ ਹੈ?
ਖੇਤ ਹੈ ਜੀ, ਉਹ ਬਿਜਲੀ ਘਰ ਹੈ।
ਜੀ।
ਬਿਜਲੀ ਘਰ ਦੇ ਵਿੱਚ ਇੰਨਾ ਇੰਨਾ ਪਾਣੀ ਹੈ।
ਤਕਰੀਬਨ 4
ਬਿਜਲੀ, ਹਾਂਜੀ, ਉਹ ਪਾਣੀ ਬਿਜਲੀ ਚੱਲਦੀ ਬੰਦ ਹੈ, ਸਾਨੂੰ ਪਾਣੀ ਵੱਲੋਂ ਵੀ ਬੈਠੇ ਹਾਂ।
ਜੀ।
ਹਾਂ, ਪਸ਼ੂ ਤਿਹਾਏ ਬੈਠੇ ਆ ਤੇ ਬਿਜਲੀ ਘਰ ਜਾ ਕੇ ਵੇਖ ਲਓ, ਨੰਦਨ ਨਿਸ਼ਾਨੀ ਉਹ ਹੁੰਦੇ, ਅਸੀਂ ਮਰਨਾ ਜੇ ਬਿਜਲੀ ਛੱਡੀਏ ਪਿੱਛੋਂ ਦਿੱਤੀ ਵੀ।
ਇਹ ਗੌਰਮੈਂਟ ਨੂੰ ਚਾਹੀਦਾ ਵੀ ਸਾਡੇ ਇੱਧਰ ਬਿਜਲੀ ਤਾਂ ਦੇਣ, ਦੂਜੇ ਪਾਸੇ ਤਾਂ ਤੇ ਦੇਣ।
ਜੀ।
ਹਾਂ।
ਤੁਸੀਂ ਇਸੇ ਪਿੰਡ ਤੋਂ?
ਹਾਂ, ਡਾਲੇ ਪਿੰਡ ਤੋਂ ਜੀ, ਇੱਥੇ ਤੋਂ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਹੈ, ਤੁਹਾਡੇ ਘਰ ਨੂੰ ਆਉਣ ਵਾਲਾ ਰਸਤਾ ਉਹ ਬੰਦ ਹੋ ਚੁੱਕਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਰਸਤਾ ਬਲੌਕ ਹੋ ਚੁੱਕਿਆ ਜੀ, ਟਰੈਕਟਰ ਦੇ ਉੱਪਰ ਦੀ ਲਾਂਘਾ ਚੜ੍ਹ ਕੇ ਉੱਪਰ ਬਾਹਰ ਜਾ ਰਹੇ, ਬੱਚਿਆਂ ਨੂੰ ਵੀ ਬੱਸ 'ਤੇ ਚੜ੍ਹਾ ਕੇ ਆਏ ਅਸੀਂ ਟਰੈਕਟਰ ਦੇ ਉੱਪਰ ਬਿਠਾ ਕੇ।
ਜੀ।
ਤੇ ਆ ਪਾਣੀ ਕੱਲ 7 ਵਜੇ ਦਾ ਮੀਂਹ ਪੈਣ ਲੱਗਿਆ ਜੀ, 11:15 ਵਜੇ ਮੀਂਹ ਹਟਿਆ, 4.25 ਘੰਟੇ ਮੀਂਹ ਪਿਆ ਬਹੁਤ ਜ਼ਿਆਦਾ ਪੂਰੀ ਤੇਜ਼ੀ ਦੇ ਨਾਲ।
ਜੀ। ਜੀ।
ਤੇ ਮਗਰੋਂ ਵੀ ਦੱਸਦੇ ਆ ਲੋਕ ਸੂਆ ਟੁੱਟਿਆ ਹੋਇਆ, ਕਦੋਂ ਪਾਣੀ ਆ ਰਿਹਾ। ਕੋਈ ਇੱਥੇ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ, ਕੋਈ ਸਰਕਾਰ ਦਾ ਬੰਦਾ ਨਹੀਂ ਪਹੁੰਚਿਆ, ਕੋਈ MLA ਨਹੀਂ ਪਹੁੰਚਿਆ ਤੇ ਬਹੁਤ ਨੁਕਸਾਨ ਹੋ ਚੁੱਕਿਆ ਜੀ। ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਆ ਝੋਨਾ ਫਸਲ ਲੱਗੀ, ਸਾਰੀ ਡੁੱਬ ਚੁੱਕੀ ਆ।
ਜੀ।
ਤੇ ਸਾਨੂੰ ਸਰਕਾਰ ਦਾ ਚਾਹੀਦਾ, ਸਰਕਾਰ ਨੂੰ ਮੁਆਵਜ਼ਾ ਦਿੱਤਾ ਜਾਵੇ।
ਤੁਹਾਡੇ ਜਿਹੜੇ ਪਿੰਡ ਦੇ ਮੋਹਤਵਾਰ ਬੰਦੇ ਨੇ, ਉਹਨਾਂ ਨੇ ਆ ਕੇ ਕੋਈ ਸੁਣਵਾਈ ਕੀਤੀ ਤੁਹਾਡੀ?
ਹਾਂਜੀ, ਸਰਪੰਚ ਸਾਹਿਬ ਆਏ ਸੀ ਇੱਕ ਵਾਰੀ, ਉਹ ਪੁਲੀ ਖਿਲਾ ਗਏ। ਉਹ ਪੁਲੀ ਦੇ ਰਾਹੀਂ ਪਾਣੀ ਪੂਰਾ ਨਹੀਂ ਨਿਕਲ ਰਿਹਾ ਹੈਗਾ, ਥੋੜਾ ਥੋੜਾ ਪਾਣੀ ਜਾ ਰਿਹਾ ਜੀ।
ਜੀ।
ਸਾਰਾ ਪਾਣੀ ਪੂਰਾ ਭਰਿਆ ਪਿਆ, ਦੇਖੋ ਕਿੰਨਾ ਦੂਰ ਤੱਕ ਸਾਰੇ ਪਾਣੀ ਪਾਣੀ ਖੜਾ ਜੀ, ਪਾਣੀ ਬਾਹਰ ਨਿਕਲ ਨਹੀਂ ਰਿਹਾ।
ਜੀ।
ਜੇ ਸੜਕ ਪੱਟੀ ਜਾਊਗੀ ਮੂਹਰੇ, ਸੜਕ ਉੱਚੀ ਬਣੀ ਕਰਕੇ ਜੀ, ਸੜਕ ਦੇ ਪੱਟਣ ਦੇ ਨਾਲ ਫੇਰ ਪਾਣੀ ਬਾਹਰ ਨਿਕਲੂਗਾ ਸਾਰਾ ਜੀ ਇਹ।
ਜੀ।
ਹਾਂਜੀ।
ਜਿਵੇਂ ਸਾਨੂੰ ਇੱਥੇ ਇੱਕ ਬੰਦੇ ਨੇ ਦੱਸਿਆ ਕਿ ਤੁਹਾਡੇ ਪਿੰਡ 'ਚ ਕੱਲ੍ਹ ਦੀ ਬਿਜਲੀ ਨਹੀਂ ਆਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਜਲੀ ਵੀ ਬੰਦ ਆ ਜੀ। ਬਿਜਲੀ ਘਰ ਗਏ ਸੀਗੇ, ਫੋਨ ਕਰਕੇ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ 7-8 ਦਿਨ ਬਿਜਲੀ ਨਹੀਂ ਚੱਲਣੀ ਜੀ, ਬਿਜਲੀ ਘਰ ਸਾਰਾ ਪਾਣੀ ਨਾਲ ਡੁੱਬਿਆ ਪਿਆ।
ਜੀ। ਜੀ।
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇਸ ਚੀਜ਼ ਲਈ ਕੀ ਪੁਖਤਾ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ?
ਆਹ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਜੀ, ਸਰਕਾਰ ਵੱਲੋਂ ਪਾਣੀ ਦੇ ਨਿਕਾਸ ਕੀਤਾ ਜਾਵੇ, ਸੜਕ ਦੇ ਵਿੱਚ ਪੁਲੀਆਂ ਨੱਪੀਆਂ ਜਾਣ ਜਗ੍ਹਾ ਜਗ੍ਹਾ ਤੇ, ਜਦੋਂ ਮੀਂਹ ਜ਼ਿਆਦਾ ਬਾਰਿਸ਼ ਹੁੰਦੀ ਹੈ ਪੁਲੀਆਂ ਦੇ ਰਾਹੀਂ ਪਾਣੀ ਬਾਹਰ ਜਾ ਸਕੇ।
ਜੀ। ਜੀ।
ਹਾਂਜੀ।
ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਪੁਰਾਣਾ ਸਮਾਂ ਵਧੀਆ ਨਹੀਂ ਸੀ, ਜਦੋਂ ਥਾਂ ਕੱਚੇ ਸੀ, ਪਾਣੀ ਆਪੇ ਸੇਮ ਜਾਂਦਾ ਸੀ ਵਿੱਚ ਹੀ?
ਹਾਂ, ਬਿਲਕੁਲ ਬਿਲਕੁਲ, ਪੁਰਾਣਾ ਸਮਾਂ ਬਹੁਤ ਵਧੀਆ ਸੀਗਾ ਜੀ ਇਸ ਨਾਲੋਂ ਤਾਂ।
ਜੀ।
ਹੁਣ ਜੇ ਦੇਸ਼ ਨੇ ਤਰੱਕੀ ਕੀਤੀ ਆ, ਤਰੱਕੀ ਕਰਨ ਦੇ ਨਾਲ ਤਾਂ ਦੇਖੋ ਹੋਰ ਵੀ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ।
ਜੀ।
ਪਾਣੀ ਪਾਣੀ ਸਾਰੇ ਭਰਿਆ ਫਿਰਦਾ ਜੀ।
ਜੀ, ਤੁਹਾਡਾ ਨਾਮ?
ਮੇਰਾ ਨਾਮ ਭੋਲਾ ਸਿੰਘ ਜੀ,
ਜੀ, ਤੁਸੀਂ ਕਿਹੜੇ ਪਿੰਡ ਤੋਂ?
ਡਾਲੇ ਤੋਂ ਜੀ।
ਜੀ, ਜਿਹੜਾ ਇਹ ਪਾਣੀ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਨਿਕਾਸੀ ਕਿਉਂ ਨਹੀਂ ਹੋ ਪਾ ਰਹੀ?
ਇਹ ਨਿਕਾਸੀ ਜੀ ਪਹਿਲਾਂ ਤੇ ਨਹੀਂ ਹੁੰਦੀ, ਅੱਜ ਤੋਂ 10 ਸਾਲ ਤੋਂ ਪਹਿਲਾਂ ਹੋਈ ਨਹੀਂ, ਪੁਲੀਆਂ ਬੰਦ ਆ ਜੀ, ਨਹੀਂ ਜਿਹੜੇ ਨਿਕਾਸੀ ਵਾਲੀਆਂ।
ਜੀ। ਜੀ।
ਹਾਂ,
ਜਿਹੜੇ ਤੁਹਾਡੇ ਪਿੰਡ ਦੇ ਮੋਹਤਵਾਰ ਬੰਦੇ ਨੇ, ਸਰਪੰਚ ਨੇ, ਉਹਨਾਂ ਨੇ ਆ ਕੇ ਕੋਈ ਤੁਹਾਡੀ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ?
ਹਜੇ ਤਾਂ ਕਿਸੇ ਨੇ ਕੋਈ ਨਹੀਂ ਕੀਤੀ ਜੀ।
ਜੀ।
ਹਾਂ,
ਕਿੰਨੇ ਟਾਈਮ ਤੋਂ ਇਹ ਪਾਣੀ ਇੱਥੇ ਇਦਾਂ ਹੀ ਖੜਾ ਹੋਇਆ?
ਇਹ ਜੀ ਕੱਲ੍ਹ ਦੇ 48 ਘੰਟੇ ਹੋਣ ਵਾਲੇ ਆ ਜੀ ਇਹਨੂੰ, ਆਈਂ ਖੜਾ ਪਾਣੀ।
ਜੀ। ਜੀ।
ਹਾਂ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਦੇ 'ਚ ਸਰਕਾਰ ਦੀਆਂ ਗਲਤੀਆਂ ਨੇ ਜਾਂ ਤੁਹਾਡੇ ਪਿੰਡ ਦੀ ਜੋ ਪੰਚਾਇਤ ਆ ਉਹਦੀਆਂ ਗਲਤੀਆਂ ਨੇ?
ਹੁਣ ਤਾਂ ਜੀ ਇਹ ਤਾਂ ਹੁਣ ਤੁਸੀਂ ਜਾਣਦੇ ਕਿਹਦੀ ਗਲਤੀ ਆ ਸਰਕਾਰ ਦੀਆਂ। ਸਾਡੇ ਰੋਡ ਬਣਿਆ, ਰੋਡ ਉਦੋਂ ਪੁਲੀਆਂ ਨਹੀਂ, ਵਿਕਾਸ ਨਹੀਂ ਹੋਇਆ ਪਾਣੀ ਦਾ, ਤੇ ਵਿਕਾਸ ਹੋਣ ਨਾਲ ਕਰਕੇ ਸਾਰਾ ਕੁਛ ਹੀ ਰੁਕਿਆ ਹੋਇਆ।
ਜੀ। ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਵੀ ਇਸੇ ਪਿੰਡ ਤੋਂ ਜੀ?
ਹਾਂ, ਡਾਲੇ ਪਿੰਡ ਦੇ।
ਜੀ, ਤੁਹਾਡਾ ਨਾਮ?
ਗੁਰਪ੍ਰੀਤ ਸਿੰਘ ਜੀ।
ਤੁਸੀਂ ਇਸ ਪਾਣੀ ਦੀ ਨਿਕਾਸੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਦੀ ਗਲਤੀਆਂ ਹੈਗੀਆਂ, ਪੰਚਾਇਤ ਦੀ ਕੋਈ ਗਲਤੀ ਨਹੀਂ ਜੀ।
ਜੀ।
ਇਹ ਨਾ ਇਹਨਾਂ ਨੇ ਪੁਲੀਆਂ ਹੀ ਨੱਪੀਆਂ ਸੜਕ 'ਚ, ਉਹਦਾ ਕਰਕੇ ਉੱਥੇ ਬੰਨ ਲੱਗਾ ਹੋਇਆ, ਉਹ ਬੰਨ ਕਰਕੇ ਸਾਰਾ ਪਾਣੀ ਰੁਕ ਗਿਆ ਸੀ।
ਜੀ। ਜੀ। ਜੀ।
ਪਹਿਲਾਂ ਅਰਲੀ ਸੜਕ ਨਿਕਲੀ ਸੀ ਮੋਗੇ ਤੋਂ ਬਰਨਾਲਾ ਰੋਡ, ਹੁਣ ਇੱਕ ਪਰਲੇ ਪਾਰ ਰੋਡ ਨਿਕਲਦਾ ਨਵਾਂ, ਉਹਦਾ ਕਰਕੇ ਉਹ ਵੱਡੇ ਉਹਦਾ ਡਿੱਕਾ ਲੱਗਾ ਹੋਇਆ ਸੀ ਤੇ ਉਹਦਾ ਕਰਕੇ ਬੰਨ ਲੱਗਾ ਹੋਇਆ।
ਜੀ। ਜੀ।
ਇਹ ਪਾਣੀ ਦਾ ਕਰਕੇ ਤੁਹਾਨੂੰ ਕਿਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਉਹ ਮੁਸੀਬਤਾਂ ਹੀ, ਕੱਲ੍ਹ ਦੀ ਲਾਈਟ ਨਹੀਂ ਆਈ ਸੁਬਾਹ ਦੀ 6 ਵਜੇ ਦੀ, ਤੇ ਘਰ ਸਾਰੇ ਪਾਣੀ ਨਾਲ ਭਰੇ ਪਏ ਜੀ।
ਘਰ ਪਾਣੀ ਦੇ
ਜੀ।
ਇਹ ਸਰਕਾਰ ਦੀਆਂ ਗਲਤੀਆਂ ਸਾਰੀਆਂ ਜੀ।
ਜੀ।
ਗੁਰਦੁਆਰਾ ਸਾਹਿਬ ਵੀ ਭਰਿਆ।
ਆ ਗੁਰਦੁਆਰਾ ਸਾਹਿਬ ਭਰਿਆ ਪਿਆ, ਸਕੂਲ ਹੀ ਭਰਿਆ ਪਿਆ ਜੀ।
ਜਿਹੜਾ ਇਹ ਡਾਲੇ ਪਿੰਡ ਦਾ ਬਿਜਲੀ ਘਰ ਹੈ ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ, ਇਸ ਬਿਜਲੀ ਘਰ ਤੋਂ ਤਕਰੀਬਨ 5 ਤੋਂ 7 ਪਿੰਡਾਂ ਨੂੰ ਜੋ ਬਿਜਲੀ ਹੈ ਉਸ ਦੀ ਸਪਲਾਈ ਜਾਂਦੀ ਹੈ, ਜਿਸ ਦੇ ਕਾਰਨ ਹੁਣ ਉਹ ਸਾਰੇ ਪਿੰਡ ਇਸ ਵਕਤ ਬਿਜਲੀ ਤੋਂ ਬਿਨਾਂ ਬੈਠੇ ਹੈ। ਤਕਰੀਬਨ ਜੋ ਗਰਮੀ ਹੈ ਉਹ ਵੀ ਮੂੰਹ ਤੋੜ ਗਰਮੀ ਪੈ ਰਹੀ ਹੈ, ਜਿਸ ਦੇ ਚੱਲਦਿਆਂ ਕਿ ਇਸ ਸਥਿਤੀ ਨਾਲ ਲੜਨਾ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਰਿਹਾ ਹੈ। ਤੁਹਾਡਾ ਨਾਮ?
ਸਤਪਾਲ ਸਿੰਘ ਜੀ।
ਜੀ, ਜਿਹੜੀ ਇਹ ਤੁਹਾਡੇ ਬਿਜਲੀ ਘਰ ਵਿੱਚ ਜੋ ਸਥਿਤੀ ਬਣੀ ਹੋਈ ਹੈ ਇਸ ਵਕਤ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਕਹਿਣਾ ਕਿਸੇ ਪਾਸੇ ਪਾਣੀ ਨਿਕਲਣਾ ਨਹੀਂ ਜੀ, 10-15 ਦਿਨ ਲਾਈਟ ਬੰਦ ਰਹੂਗੀ ਜੀ।
ਜੀ।
ਹਾਂਜੀ।
ਇਹਦੇ ਪਿੱਛੇ ਜੋ ਨਾਕਾਮਯਾਬੀਆਂ ਨੇ ਉਹ ਕਿਹਦੀਆਂ ਨੇ, ਸਰਕਾਰ ਦੀਆਂ ਨੇ?
ਕਾਮਯਾਬ ਕੀ ਹੈ, ਨੀਵਾਂ ਪਹਿਲੇ ਬਿਲਡਿੰਗ ਨੀਵੀਂ ਬਣੀ ਹੋਈ ਹੈ ਜੀ, ਜਿਹੜੀ ਨਵੀਂ ਬਣੀ ਉਹ ਉੱਚੀ ਬਣੀ ਹੈ ਜੀ।
ਜੀ।
ਇਹ ਪਹਿਲਾਂ ਪੁਰਾਣੀ ਬਿਲਡਿੰਗ ਹੈ ਜੀ।
ਤੁਸੀਂ ਕਦੇ ਮੰਗ ਨਹੀਂ ਕੀਤੀ ਕਿ ਜਿਵੇਂ ਅੱਗੇ ਵੀ ਅਕਸਰ ਪਾਣੀ ਆਉਂਦੇ ਹੋਣਗੇ?
ਨਹੀਂ, ਅੱਗੇ ਕਿਤੇ ਪਾਣੀ ਆਇਆ ਹੀ ਨਹੀਂ ਜੀ, ਪਹਿਲੀ ਵਾਰ ਪਾਣੀ ਦੇਖਿਆ ਜੀ।
ਪਹਿਲੀ ਵਾਰ ਪਾਣੀ ਆਇਆ। ਜੀ।
ਹਾਂਜੀ।
ਇਹਦਾ ਹੁਣ ਕੀ ਹੱਲ ਹੋ ਸਕਦਾ ਹੈ?
ਹੱਲ ਕਿਉਂ ਜੀ, ਪਾਣੀ ਕਿਸੇ ਪਾਸੇ ਨਿਕਲੂਗਾ ਤਾਂ ਫੇਰ ਹੀ ਹੱਲ ਹੋਣਾ ਜੀ, ਹੁਣ ਜੇਕਰ ਕੋਈ ਹੱਲ ਨਹੀਂ।
ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਮ ਆਏਂ ਜਿੰਨਾ ਚਿਰ ਪਾਣੀ ਨਿਕਲਦਾ ਉਹਨਾਂ ਟਾਈਮ ਵੀ ਕੁਛ ਨਹੀਂ ਸਪਲਾਈ ਦਾ ਹੋ ਸਕਦਾ ਜੀ।
ਜੀ।
ਅਤੇ ਹੁਣ ਕਿਸੇ ਪਾਸੇ ਪਾਣੀ ਨਿਕਲੂਗਾ, ਜੇ ਇਹ ਕੱਢਾਂਗੇ ਕਿਸੇ ਵੀ ਪਾਸੇ ਖੇਤਾਂ ਦਾ ਹੀ ਜਾਣਾ ਜੀ।
ਹਾਂਜੀ।
ਮਗਰੋਂ ਪਾਣੀ ਆਈ ਜਾਂਦਾ ਜੀ, ਮਗਰੋਂ ਪਾਣੀ ਖੇਤਾਂ ਦਾ ਆਈ ਜਾਂਦਾ।
ਕੋਈ ਸੇਮ ਸੂਮ 'ਚ ਜਿਵੇਂ ਆਪਾਂ ਅੱਗੇ ਮਗਰੋਂ ਪਾਣੀ ਆਈ ਜਾਂਦਾ, ਗਾਂਹ ਦੀਆਂ ਖੇਤਾਂ ਲਈ ਕੱਢੀ ਜਾਂਦੇ, ਉਹ ਸਾਹਮਣੇ ਜਿਵੇਂ ਭਰਿਆ ਗਿਆ ਜੀ।
ਜਿਵੇਂ ਇੱਥੇ ਸਾਨੂੰ ਲੋਕਾਂ ਨੇ ਦੱਸਿਆ ਕਿ ਇੱਥੇ ਸੇਮ ਵੀ ਟੁੱਟੀ ਹੋਈ ਹੈ, ਸੇਮ ਦਾ ਕਿਸੇ ਨੇ ਕੋਈ ਹੱਲ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਸੂਆ ਸੀ ਉਹ ਬੰਦ ਕਰ ਦਿੱਤਾ ਗਿਆ ਜੀ ਇਸ ਟਾਈਮ ਅਤੇ, ਪਰ ਜਿਵੇਂ ਉਹ ਗਾਹਾਂ ਦੀ ਗਾਹਾਂ ਹੁਣ ਪਾਣੀ ਖੇਤਾਂ ਵਾਲੇ ਕੱਢੀ ਜਾਂਦੇ ਜੀ, ਉਹ ਆਈ ਜਾਂਦਾ ਜੀ।
ਜੀ।
ਅਤੇ ਹੁਣ ਉਹ ਸੇਮ 'ਚ ਕੱਢਣਾ ਵੈਸੇ ਪਾਣੀ ਇਹ ਨਿਕਲ ਸਕਦਾ ਗਾ, ਪਰ ਉਹ ਪ੍ਰਬੰਧ ਨਹੀਂ ਉਹਦਾ ਹੈਗਾ ਇੱਥੇ।
ਜੀ। ਉਹ ਪ੍ਰਬੰਧ ਕੌਣ ਕਰੂਗਾ?
ਉਹ ਤਾਂ ਮੈਂ ਹੁਣ ਜੀ ਹੁਣ ਮਹਿਕਮੇ ਵਾਲੇ ਕਰਨਗੇ ਗਾਂਹ ਚਿੱਠੀਆਂ ਲਿਖਣਗੇ ਹੁਣ ਜੀ ਪੰਚਾਇਤ ਨੂੰ ਜਾਂ ਕੁਛ ਸਾਡਾ ਦੱਸਿਆ ਵਿਆ
ਮਹਿਕਮੇ ਨੇ ਕਰਨਾ ਜੀ, ਹੋਰ ਤਾਂ ਕਿਹਨੇ ਕਰਨਾ, ਮਹਿਕਮੇ ਨੇ ਪ੍ਰਬੰਧ ਕਰਨਗੇ। ਹਾਂ, ਐਸੀ ਤੱਕ ਸਾਰੇ ਪਤਾ ਜੀ।
ਜੀ।
ਅਤੇ ਗਾਂਹ ਐਸਸੀ ਐਕਸ਼ਨ ਤਾਂ ਜੀ।
ਕੱਲ੍ਹ ਸਾਹਿਬ ਵੀ ਆਏ ਗਏ ਆ, ਕੱਲ੍ਹ ਸ਼ਾਮ ਨੂੰ 8 ਵਜੇ ਹਨੇਰੇ ਹੋਏ ਐਕਸ਼ਨ ਸਾਹਿਬ ਆ ਕੇ ਗਏ ਆ ਜੀ, ਉਹ ਸਾਰੇ ਤੁਸੀਂ ਦੇਖ ਕੇ ਗਏ ਆ ਜੀ।
ਜੀ। ਜੀ। ਉਹਨਾਂ ਤੋਂ ਬਿਨਾਂ ਹੋਰ ਵੀ ਕਿਸੇ ਨੇ ਸਥਿਤੀ ਨੂੰ ਜਾਣਨ ਦੀ ਕੋਸ਼ਿਸ਼ ਕੀਤੀ?
ਹਾਂਜੀ ਸਰ, ਐਸਆਈ ਸਾਹਿਬ ਆਏ ਸੀਗੇ ਜੀ, ਅੱਜ ਐਸਸੀ ਸਾਹਿਬ ਆ ਰਹੇ ਆ ਜੀ, 12 ਵਜੇ ਦਾ ਟਾਈਮ ਹੈ ਜੀ।
ਜੀ। ਜੀ।
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਇੱਥੇ ਕੀ ਡਿਊਟੀ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਇੱਥੇ CHP 'ਚ ਆ ਜੀ।
ਜੀ। ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ ਜਾਂ ਲੋਕਾਂ ਨੂੰ ਜਾਂ ਤੁਹਾਨੂੰ ਖੁਦ ਨੂੰ ਇਹ ਚੀਜ਼ਾਂ ਸਾਹਮਣਾ ਕਰਨਾ ਪੈ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੈਸੇ ਜੀ ਲਾਈਟ ਚਲਾ ਨਹੀਂ ਸਕਦੇ ਹੁਣ ਵੀ, ਮੰਨ ਕੇ ਚਲੋ ਵੀ ਕਿਸੇ ਵੀ ਜਿਹੜਾ ਅੰਦਰ ਬੈਠਾ ਬੰਦੇ ਦਾ ਨੁਕਸਾਨ ਹੋ ਸਕਦਾ ਗਾ ਵੀ ਕੇਵਲਾ ਸਾਰਾ ਮੰਨ ਕੇ ਚਲੋ ਤੁਸੀਂ ਤਾਂ ਵੇਖ ਲਓ ਆਪ ਹੀ, ਬਿਜਲੀ ਘਰ ਸਾਰਾ ਪਾਣੀ 'ਚ ਡੁੱਬਿਆ ਹੀ ਪਿਆ ਜੀ।
ਜੀ। ਜੀ।
ਅਤੇ ਹੁਣ ਵੀ ਇਹਦਾ ਹੱਲ ਦਾ ਵੀ ਮੰਨ ਕੇ ਚਲੋ ਹੁਣ ਇਹਨਾਂ ਦੇ ਸਾਹਿਬ ਨੇ ਆਉਣਾ ਜੀ, ਉਹੀ ਹੱਲ ਕਰ ਸਕਦੇ ਵੀ ਕਿੱਧਰ ਪਾਣੀ ਕੱਢਣਾ, ਕਿਤੇ ਕੀ ਹੱਲ ਹੋ ਸਕਦਾ ਸਾਰਾ।
ਜੀ। ਤੁਹਾਡਾ ਨਾਮ?
ਗੁਰਮੇਲ ਸਿੰਘ ਜੀ।
ਜੀ। ਤੁਹਾਨੂੰ ਕੀ ਲੱਗਦਾ ਹੈ ਜੀ, ਜਿਹੜੀ ਬਿਜਲੀ ਹੈ ਉਹ ਕਦੋਂ ਤੱਕ ਆ ਜਾਏਗੀ?
ਸ਼ਾਮ ਤੱਕ ਜੀ ਅਸੀਂ ਬਕਸੇ ਚੈੱਕ ਕਰ ਰਹੇ ਸਾਰੇ, ਸ਼ਾਮ ਤੱਕ ਹੋ ਸਕਦਾ ਚਲਾ ਦਈਏ।
ਜੀ। ਜੀ।
ਹਾਂਜੀ।
ਜਿਵੇਂ ਕਿ ਬਿਜਲੀ ਘਰ ਤਾਂ ਪੂਰਾ ਪਾਣੀ ਨਾਲ ਲੱਥ-ਪੱਥ ਪਿਆ ਹੈ, ਕਿਵੇਂ ਦੀ ਸੰਭਾਵਨਾ ਲੱਗ ਰਹੀ ਹੈ ਕਿ ਉਹ ਪਾਣੀ ਕਿੱਥੇ ਜਾਏਗਾ?
ਉਹ ਪਾਣੀ ਨਹੀਂ ਜੀ, ਉਸ ਅਸੀਂ ਹੋਰ ਬਿਜਲੀ ਘਰ ਤੋਂ ਸਪਲਾਈ ਲਵਾਂਗੇ, ਹੋ ਸਕਦਾ ਚਗਾਵੇਂ ਤੋਂ ਲਈਏ।
ਜੀ।
ਹਾਂਜੀ, ਉਦੋਂ ਅੱਗੇ ਜਾਣੀ ਚੱਲੂਗਾ, ਇਸ ਬਿਜਲੀ ਘਰ ਤੋਂ ਤਾਂ ਚੱਲਣੀ ਨਹੀਂ ਜੀ।
ਜੀ। ਜਿਹੜੇ ਮੀਂਹ ਕਾਰਨ ਬਕਸੇ ਗਿਰੇ ਹੋਏ ਨੇ ਬਿਜਲੀ ਦੇ, ਉਹਨਾਂ ਦਾ ਕੀ ਪ੍ਰਬੰਧ ਕਰ ਰਹੇ ਹੋ?
ਉਹ ਠੀਕ ਕਰਤੇ ਆ ਜੀ ਮਾੜੇ ਮੋਟੇ ਜਿਹੇ, ਜਿਨ੍ਹਾਂ 'ਚ ਪਾਣੀ ਉਹ ਕਢਾਈ ਜਾਂਦੇ ਆ।
ਜੀ।
ਹਾਂਜੀ, ਉਦੋਂ ਅੱਗੇ ਹੋਰ ਦੇਖ ਲੈਂਦੇ ਆ। 12 13 ਸੀਗੇ ਬਕਸੇ ਜਿਹੜੇ ਡੁੱਬੇ ਹੋਏ ਸੀ।
ਜੀ।
ਹਾਂਜੀ।
ਉਹ ਸੈਟਿੰਗ ਕਰਕੇ ਤੁਸੀਂ ਸ਼ਾਮ ਤੱਕ ਬਿਜਲੀ ਚਲਵਾ ਦੋਗੇ?
ਹਾਂਜੀ, ਸ਼ਾਮ ਤੱਕ ਚਲਾ ਦਿਆਂਗੇ।
ਜੀ।
ਬਾਕੀ ਸਾਡੇ ਜੇਈ ਸਾਥ ਦੇਣਗੇ ਸਾਡੇ ਨਾਲ।
ਜੀ।
ਉਹ ਦੱਸਣਗੇ ਆ ਕੇ ਵੀ ਕਿੱਧਰੋਂ ਆਪਾਂ ਕਿੱਧਰ ਬੈਕ ਫੀਡਿੰਗ ਜਾਂ ਸਪਲਾਈ ਕਿੱਧਰੋਂ ਚਲਾਉਣੀ ਹੈ ਤੇ ਕਿੱਧਰੋਂ ਆਉਣੀ ਹੈ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਸ਼ਾਮ ਤੱਕ ਇਹ ਕੋਸ਼ਿਸ਼ ਕਰ ਰਹੇ ਨੇ ਕਿ ਬਿਜਲੀ ਦਾ ਜੋ ਪ੍ਰਬੰਧ ਹੈ ਜਾਂ ਬਿਜਲੀ ਦੀ ਜੋ ਸਪਲਾਈ ਹੈ, ਉਹ ਸ਼ਾਮ ਤੱਕ ਚਾਲੂ ਹੋ ਜਾਏਗੀ। ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ। ਸ਼ਿੰਦਰ ਸਿੰਘ ਜੀ।
ਜੋ ਤੁਹਾਡੇ ਪਿੰਡ ਦੀ ਇਸ ਵਕਤ ਸਥਿਤੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਿੰਡ ਦਾ ਜੀ ਹੁਣ ਜੋ ਤਾਂ ਤੁਸੀਂ ਦੇਖਿਆ ਪਾਣੀ ਬਹੁਤ ਹੋ ਗਿਆ ਜੀ ਬਿਜਲੀ ਦਫ਼ਤਰ 'ਚ।
ਜੀ।
ਬਾਕੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਪਲਾਈ ਬਹਾਲ ਹੋ ਜੇ ਜਿਹੜੀ ਪਿੰਡ ਵਾਲੀ ਜੀ।
ਜੀ।
ਖੇਤਾਂ ਵਾਲਾ ਦਾ ਤਾਂ 10-12 ਦਿਨ ਔਖਾ ਹੀ ਹੈ ਜੀ।
ਜੀ।
ਇਹ ਹੋਰ ਕਿਸੇ ਗ੍ਰੈਡ ਤੋਂ ਸਪਲਾਈ ਲੈਣੀ ਪਊਗੀ, ਜਿਹਦੇ ਨਾਲ ਪਿੰਡ ਦੀ ਇੱਕ ਵਾਰੀ ਲਾਈਟ ਚੱਲ ਜਾਊਗੀ ਜੀ।
ਜੀ।
ਹਾਂਜੀ।
ਇਹਦੇ ਲਈ ਪੁਖਤਾ ਜੋ ਪ੍ਰਬੰਧ ਨੇ ਉਹ ਕੀਤੇ ਗਏ ਨੇ, ਜਾਂ ਫਿਰ ਕੀ ਜੋ ਕੋਈ ਵੀ ਮੁਲਾਜ਼ਮ ਹੈ, ਕੋਈ ਬੰਦਾ ਆਇਆ ਇੱਥੇ ਤੁਹਾਡਾ ਮੁਆਵਜ਼ਾ ਕਰਨ ਲਈ?
ਨਹੀਂ, ਸਾਡੇ ਅਧਿਕਾਰੀ ਆਏ ਸੀਗੇ ਜੀ, ਸੀਨੀਅਰ ਅਫਸਰ।
ਜੀ।
ਉਹਨਾਂ ਨੇ ਸਾਨੂੰ ਕਿਹਾ ਜਿੱਦਾਂ ਵੀ ਤੁਹਾਡੇ ਕੋਲ ਹੁੰਦਾ ਇੱਕ ਵਾਰੀ ਸਪਲਾਈ ਚਾਲੂ ਕਰੋ ਪਿੰਡ ਵਾਲੀ, ਬਾਕੀ ਤਾਂ ਜਿਹੜਾ ਗ੍ਰੈਡ ਦਾ ਉਹ ਤਾਂ ਤੁਸੀਂ ਦੇਖਿਆ ਹੀ ਜੀ।
ਜੀ। ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪਿੰਡ ਦੀ ਸਥਿਤੀ ਦੇ ਬਾਰੇ, ਜਾਂ ਫਿਰ ਜੋ ਤੁਹਾਡੇ ਪਿੰਡ ਵਿੱਚ ਇੰਨੀ ਮਾਤਰਾ ਵਿੱਚ ਪਾਣੀ ਹੈ ਉਸ ਬਾਰੇ?
ਪਾਣੀ ਤਾਂ ਹੁਣ ਅੱਗੇ ਨਿਕਾਸ ਹੈ ਨਹੀਂਗਾ ਕੋਈ, ਨਿਕਾਸ ਹੋਊਗਾ ਫੇਰ ਹੀ ਪਾਣੀ ਨਿਕਲਣਾ ਇੱਥੇ।
ਜੀ। ਜੀ। ਨਿਕਾਸ ਨਾ ਹੋਣ ਦੇ ਕੀ ਕਾਰਨ ਨੇ?
ਕਾਰਨ ਹੁਣ ਰੋਡ ਉੱਚਾ ਹੋਇਆ ਮੂਹਰੇ, ਜਿਹੜਾ ਰੋਡ ਬਣਿਆ ਹਾਈਵੇ ਉਹ ਉੱਚਾ ਹੋਣ ਕਰਕੇ ਨਿਕਾਸ ਅੱਗੇ ਨਹੀਂ ਹੋ ਰਿਹਾ।
ਜੀ। ਪਹਿਲਾਂ ਵੀ ਤੁਹਾਡੇ ਪਿੰਡ 'ਚ ਕਦੇ ਇਹੋ ਜਿਹੀ ਸਥਿਤੀ ਬਣੀ ਹੈ ਜੋ ਅੱਜ ਦੀ ਸਥਿਤੀ ਹੈ?
ਪਹਿਲਾਂ ਸੜਕ ਨੀਵੀਂ ਸੀ, ਲੰਘ ਜਾਂਦਾ ਸੀ ਪਾਣੀ ਉੱਪਰ ਦੀ, ਹੁਣ ਲੰਘਦਾ ਨਹੀਂ, ਹੁਣ ਸੜਕ ਉੱਚੀ ਹੋ ਗਈ, ਪੁਲ ਬਣ ਗਿਆ, ਇਹਦਾ ਕਾਰਨ ਹੀ ਹੈ।
ਜੀ। ਜੀ। ਇਹ ਸੀ ਪਿੰਡ ਡਾਲਾ ਤੋਂ ਲਾਈਵ ਰਿਪੋਰਟਿੰਗ। ਅਸੀਂ ਤੁਹਾਨੂੰ ਲੋਕਾਂ ਦੀਆਂ ਜੋ ਸਥਿਤੀਆਂ ਨੇ, ਲੋਕਾਂ ਦੀਆਂ ਜੋ ਸਮੱਸਿਆਵਾਂ ਨੇ, ਉਹਨਾਂ ਨਾਲ ਰੂਬਰੂ ਕਰਵਾਇਆ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ।